ਸਵਾਗਤ ਹੈ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਤਸਵੀਰਾਂ ਤੁਹਾਡੇ ਨਾਲ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਦੀਆਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜੇਕਰ ਆਪਾਂ ਹੁਸ਼ਿਆਰਪੁਰ ਸ਼ਹਿਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਆਮ ਤੌਰ ਤੇ ਜਿਹੜੇ ਅਵਾਰਾ ਪਸ਼ੂਆਂ ਦੇ ਝੁੰਡ ਹੈ ਉਹ ਵੇਖੇ ਜਾ ਸਕਦੇ ਨੇ, ਜੋ ਕਿ ਬਹੁਤੀ ਵਾਰ ਹਾਦਸਿਆਂ ਦਾ ਕਾਰਨ ਬਣਦੇ ਨੇ। ਪਰੰਤੂ ਜੇਕਰ ਆਪਾਂ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਦੀ ਗੱਲ ਕਰੀਏ ਤਾਂ ਇੰਜ ਜਾਪਦਾ ਹੈ ਕਿ ਹੁਸ਼ਿਆਰਪੁਰ ਦੇ ਚੌਹਾਲ ਦੀ ਪਹਿਲੀ ਚੜ੍ਹਾਈ ਚੜ੍ਹਨ ਤੋਂ ਬਾਅਦ ਤੁਹਾਨੂੰ ਸਿਰਫ ਤਾਂ ਸਿਰਫ ਇਸ ਥਾਂ ਤੇ ਬੇਜ਼ੁਬਾਨ ਹੀ ਨਜ਼ਰ ਆਉਣਗੇ। ਚਾਹੇ ਆਪਾਂ ਗਊਆਂ ਦੀ ਗੱਲ ਕਰ ਲਈਏ, ਚਾਹੇ ਆਪਾਂ ਅਵਾਰਾ ਸਾਨ੍ਹਾਂ ਦੀ ਗੱਲ ਕਰ ਲਈਏ, ਤਾਂ ਬਹੁਤਾਤ ਗਿਣਤੀ ਦੇ ਵਿੱਚ ਇਸ ਥਾਂ ਤੇ ਤੁਹਾਨੂੰ ਇਸ ਮੁੱਖ ਮਾਰਗ ਤੇ, ਜਿਹੜਾ ਇਹ ਨੈਸ਼ਨਲ ਮਾਰਗ ਹੈ, ਹੁਸ਼ਿਆਰਪੁਰ ਪੰਜਾਬ ਅਤੇ ਹਿਮਾਚਲ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦਾ ਹੈ, ਤੇ ਇਹ ਸਾਰਾ ਮਾਰਗ ਹੈ ਜਿਹੜਾ ਤੁਹਾਨੂੰ ਉਹ ਚੌਹਾਲ ਦੀ ਪਹਿਲੀ ਚੜ੍ਹਾਈ ਚੜ੍ਹਦਿਆਂ ਸਾਰ ਹੀ ਉਹ ਅਵਾਰਾ ਪਸ਼ੂਆਂ ਦੇ ਨਾਲ ਖਚਾ ਖੱਚ ਭਰਿਆ ਹੋਇਆ ਦਿਖਾਈ ਦੇਵੇਗਾ। ਇਸ ਦੇ ਵਿੱਚ ਕਸੂਰਵਾਰ ਜਿਹੜਾ ਜ਼ਿਆਦਾ ਕਸੂਰ ਹੈ, ਮੈਂ ਤਾਂ ਉਹਨਾਂ ਲੋਕਾਂ ਦਾ ਕੱਢਾਂਗਾ ਜਿਹੜੇ ਲੋਕ ਪਹਿਲਾਂ ਇਹਨਾਂ ਪਸ਼ੂਆਂ ਨੂੰ ਘਰਾਂ ਦੇ ਵਿੱਚ ਪਾਲਦੇ ਨੇ, ਇਹਨਾਂ ਤੋਂ ਕੰਮ ਲੈਂਦੇ ਨੇ, ਪਰੰਤੂ ਜਦੋਂ ਇਹ ਬਜ਼ੁਰਗ ਹੋ ਜਾਂਦੇ ਨੇ ਜਾਂ ਇੰਜ ਕਹਿ ਲਓ ਕਿ ਜਦੋਂ ਕੰਮ ਕਰਨ ਤੋਂ ਅਵੇਸਲੇ ਹੋ ਜਾਂਦੇ ਨੇ, ਭਾਵ ਕਿ ਨਕਾਰਾ ਹੋ ਜਾਂਦੇ ਨੇ, ਤਾਂ ਉਸ ਵਕਤ ਉਹਨਾਂ ਵੱਲੋਂ ਪਿੰਡ ਲੋਕਾਂ ਵੱਲੋਂ ਇਹਨਾਂ ਨੂੰ ਜਿਹੜਾ ਉਹ ਰਾਹਾਂ ਤੇ ਜਿਹੜਾ ਉਹ ਛੱਡ ਦਿੱਤਾ ਜਾਂਦਾ ਹੈ। ਹਾਲਾਂਕਿ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਬਲਕਿ ਸੈਂਕੜੇ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ ਹੋਣਗੇ ਕਿ ਅਵਾਰਾ ਪਸ਼ੂਆਂ ਦੇ ਕਾਰਨ ਜਦੋਂ ਦਰਦਨਾਕ ਅਤੇ ਵੱਡੇ ਹਾਦਸੇ ਵਾਪਰਦੇ ਨੇ ਤਾਂ ਉਹਨਾਂ ਹਾਦਸਿਆਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਆਪਣੀਆਂ ਜਾਨਾਂ ਤੋਂ ਹੱਥ ਵੀ ਧੋਣਾ ਪੈ ਜਾਂਦਾ ਹੈ। ਸੋ ਦੂਜੇ ਪਾਸੇ ਜੇਕਰ ਆਪਾਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਅਵਾਰਾ ਪਸ਼ੂਆਂ ਨੂੰ ਸਾਂਭਣ ਦੇ ਨਾਂ ਤੇ ਹਰ ਇੱਕ ਚੀਜ਼ ਤੇ ਮੋਟਾ ਗਊ ਸੈਸ ਵੀ ਵਸੂਲਦੀਆਂ ਨੇ, ਜ਼ਿਆਦਾਤਰ ਚੀਜ਼ਾਂ ਤੇ ਜਿਹੜਾ ਉਹ ਗਊ ਸੈਸ ਵਸੂਲਿਆ ਜਾਂਦਾ ਹੈ। ਪਰੰਤੂ ਸਵਾਲ ਇਹ ਹੈ ਕਿ ਮੋਟੇ ਤੌਰ ਤੇ ਵਸੂਲਿਆ ਜਾਂਦਾ ਗਊ ਸੈਸ ਆਖਰਕਾਰ ਕਿੱਥੇ ਜਾਂਦਾ ਹੈ? ਆਪਾਂ ਹੁਸ਼ਿਆਰਪੁਰ ਨਗਰ ਨਿਗਮ ਦੀ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਜੇਕਰ ਕੁਝ ਸੰਸਥਾਵਾਂ, ਖਾਸ ਕਰ ਆਪਾਂ ਜੇਕਰ ਇੱਕ ਮੁੱਖ ਸੰਸਥਾ ਦੀ ਗੱਲ ਕਰੀਏ ਹੁਸ਼ਿਆਰਪੁਰ ਦੇ ਵਾਇਸਲੈਸ ਸੈਕਿੰਡ ਇਨਿੰਗ ਹੋਮ, ਜਿਸ ਨੂੰ ਕਿ ਨਵੀਨ ਤੇ ਨਾਮਕ ਨੌਜਵਾਨ ਹੈ ਜਿਹੜਾ ਉਹ ਨੌਜਵਾਨ ਉਸ ਸੰਸਥਾ ਨੂੰ ਚਲਾਉਂਦੇ ਨੇ, ਤਾਂ ਉਹਨਾਂ ਵੱਲੋਂ ਆਪਣੀ ਜਾਨ ਨੂੰ ਦਾਅ ਤੇ ਲਾ ਕੇ ਬਹੁਤ ਵਾਰ ਅਵਾਰਾ ਪਸ਼ੂਆਂ ਨੂੰ, ਅਵਾਰਾ ਸਾਨ੍ਹਾਂ ਨੂੰ ਕਾਬੂ ਵੀ ਕੀਤਾ ਗਿਆ। ਪਰੰਤੂ ਸਵਾਲ ਇਹ ਹੈ ਕਿ ਆਖਰਕਾਰ ਜਿਨ੍ਹਾਂ ਲੋਕਾਂ ਦੀ, ਜਿਨ੍ਹਾਂ ਅਧਿਕਾਰੀਆਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ, ਉਹ ਆਪਣੀ ਜ਼ਿੰਮੇਵਾਰੀ ਨੂੰ ਕਿੰਨਾ ਕੁ ਸੁਹਿਰਦਤਾ ਦੇ ਨਾਲ ਨਿਭਾ ਰਹੇ ਨੇ। ਸੋ ਦੂਜੇ ਪਾਸੇ ਸਭ ਤੋਂ ਵੱਧ ਬੇਸ਼ਰਮੀ ਵਾਲੀ ਗੱਲ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ, ਜੋ ਕਿ ਪਹਿਲਾਂ ਤਾਂ ਕੰਮ ਕਰਵਾਉਣ ਦੇ ਲਈ ਇਹਨਾਂ ਪਸ਼ੂਆਂ ਨੂੰ ਆਪਣੇ ਘਰਾਂ ਦੇ ਵਿੱਚ ਰੱਖਦੇ ਨੇ, ਇਹਨਾਂ ਤੋਂ ਕਈ ਕਈ ਸਾਲ ਤੱਕ ਕੰਮ ਲਿਆ ਜਾਂਦਾ, ਪਰੰਤੂ ਜਦੋਂ ਇਹ ਬਜ਼ੁਰਗ ਅਵਸਥਾ ਦੇ ਵਿੱਚ ਪਹੁੰਚ ਜਾਂਦੇ ਨੇ ਜਾਂ ਕੰਮ ਕਰਨ ਤੋਂ ਆਵਾਜ਼ਾਰ ਹੋ ਜਾਂਦੇ ਨੇ ਤਾਂ ਉਹਨਾਂ ਵੱਲੋਂ ਰਾਤ ਬਰਾਤੇ ਆ ਕੇ ਚੋਰਾਂ ਵਾਂਗ ਇਹਨਾਂ ਨੂੰ ਸੜਕਾਂ ਤੇ ਜਿਹੜਾ ਆਬਾਦ ਕਰ ਦਿੱਤਾ ਜਾਂਦਾ ਹੈ, ਇਹਨਾਂ ਨੂੰ ਸੜਕਾਂ ਤੇ ਖੁੱਲ੍ਹਿਆਂ ਛੱਡ ਦਿੱਤਾ ਜਾਂਦਾ ਹੈ। ਕਿਉਂਕਿ ਬੇਜ਼ੁਬਾਨ ਬੇਜ਼ੁਬਾਨ ਨੇ ਤਾਂ ਉਹਨਾਂ ਨੂੰ ਨਹੀਂ ਪਤਾ, ਇਸ ਚੀਜ਼ ਦੀ ਸਮਝ ਨਹੀਂ ਹੁੰਦੀ ਹੈ ਕਿ ਇਹ ਮੁੱਖ ਮਾਰਗ ਹੈ, ਇਸ ਥਾਂ ਤੇ ਟ੍ਰੈਫਿਕ ਚੱਲਦਾ, ਇੱਥੋਂ ਵਾਹਨ ਲੰਘਣੇ ਨੇ, ਇੱਥੋਂ ਗੱਡੀਆਂ ਲੰਘਣੀਆਂ ਨੇ, ਇੱਥੋਂ ਬੱਸਾਂ ਲੰਘਣੀਆਂ ਨੇ, ਇੱਥੋਂ ਟਰੱਕ ਲੰਘਣੇ ਨੇ ਜਾਂ ਇੱਥੋਂ ਸਕੂਟਰ ਮੋਟਰਸਾਈਕਲ ਲੰਘਣੇ ਨੇ।
ਉਹ ਤਾਂ ਜਿੱਧਰ ਨੂੰ ਚਾਹੁੰਦੇ ਨੇ ਉੱਧਰ ਨੂੰ ਜਾਂਦੇ ਨੇ। ਤਾਂ ਇਸ ਦੌਰਾਨ ਜਦੋਂ ਵੀ ਕੋਈ ਤੇਜ਼ ਗਤੀ ਦੇ ਵਿੱਚ ਵਿਅਕਤੀ ਆ ਰਿਹਾ ਹੁੰਦਾ ਹੈ, ਜੋ ਆਪਣੇ ਪਰਿਵਾਰ ਦੇ ਨਾਲ ਹੁੰਦਾ ਜਾਂ ਇਕੱਲਿਆ ਹੁੰਦਾ, ਉਹ ਹਾਦਸੇ ਦਾ ਸ਼ਿਕਾਰ ਬਣ ਜਾਂਦਾ ਹੈ। ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਅਵਾਰਾ ਪਸ਼ੂਆਂ ਨੂੰ ਜਿਹੜਾ ਉਹ ਚਾਰਾ ਪਾਉਣ ਦਾ ਕੰਮ ਕਰਦੇ ਨੇ ਜਾਂ ਸੇਵਾ ਕਰਦੇ ਨੇ, ਪਰੰਤੂ ਵਧੀਆ ਗੱਲ ਆ, ਸਲਾਮ ਹੈ ਉਹਨਾਂ ਲੋਕਾਂ ਨੂੰ। ਪਰੰਤੂ ਇਹ ਦੂਜੇ ਪਾਸੇ ਜਿਹੜੀ ਇੱਕ ਤਸਵੀਰ ਇਹ ਵੀ ਖੜੀ ਹੁੰਦੀ ਹੈ ਕਿ ਇਸ ਬਿਲਕੁਲ ਸੜਕਾਂ ਦੇ ਕੰਢਿਆਂ ਤੇ ਜਿਹੜਾ ਉਹਨਾਂ ਵੱਲੋਂ, ਉਹਨਾਂ ਲੋਕਾਂ ਵੱਲੋਂ ਪਸ਼ੂਆਂ ਨੂੰ ਜਿਹੜਾ ਚਾਰਾ ਪਾ ਦਿੱਤਾ ਜਾਂਦਾ ਹੈ, ਤੇ ਇਹ ਵੀ ਕਿਤੇ ਨਾ ਕਿਤੇ ਇੱਕ ਗਲਤ ਗੱਲ ਹੈ, ਕਿਉਂਕਿ ਇਹ ਵੀ ਕਿਸੇ ਵੱਡੇ ਹਾਦਸੇ ਦਾ ਸ਼ਿਕਾਰ ਬਣ ਸਕ- ਹਾਦਸਾ ਦਾ ਕਾਰਨ ਬਣ ਸਕਦਾ ਹੈ ਇਹ ਇਸ ਤਰ੍ਹਾਂ ਦੀ ਘਟਨਾ ਵੀ। ਤਾਂ ਉਹਨਾਂ ਲੋਕਾਂ ਨੂੰ ਵੀ ਹੱਥ ਜੋੜ ਕੇ ਬੜੀ ਇੱਕ ਨਿਮਰਤਾ ਸਹਿਤ ਬੇਨਤੀ ਹੈ ਕਿ ਅਵਾਰਾ ਪਸ਼ੂਆਂ ਦੀ ਸੇਵਾ ਜ਼ਰੂਰ ਕਰੋ, ਉਹਨਾਂ ਨੂੰ ਚਾਰਾ ਪੱਠੇ ਜ਼ਰੂਰ ਪਾਓ, ਪਰ ਸੜਕ ਤੋਂ ਥੋੜਾ ਹਟ ਕੇ, ਕੁਝ ਮੀਟਰ ਦੀ ਦੂਰੀ ਤੋਂ ਹਟ ਕੇ, 20-30 ਮੀਟਰ ਦੀ ਦੂਰੀ ਤੋਂ ਜਿਹੜਾ ਉਹ ਹਟ ਕੇ, ਤਾਂ ਜੋ ਅਵਾਰਾ ਪਸ਼ੂ ਜਦੋਂ ਵੀ ਉਹ ਚਾਰਾ ਵੇਖਦੇ ਨੇ। ਤੁਸੀਂ ਇੱਕ ਗੱਲ ਨੋਟ ਕੀਤੀ ਹੋਵੇਗੀ, ਜਦੋਂ ਤੁਸੀਂ ਗੱਡੀ ਲੈ ਕੇ ਹਿਮਾਚਲ ਵੱਲ ਨੂੰ ਜਾਂਦੇ ਹੋ ਤੇ ਜਦੋਂ ਤੁਸੀਂ ਗੱਡੀ ਖੜੀ ਕਰਦੇ ਹੋ ਤਾਂ ਆਪ ਮੁਹਾਰੇ ਤੁਹਾਡੀ ਗੱਡੀ ਦੇ ਕੋਲ ਆ ਜਿਹੜੇ ਅਵਾਰਾ ਪਸ਼ੂ ਆ ਕੇ ਖੜ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਹੈ ਕਿ ਕੋਈ ਵਿਅਕਤੀ ਹੈ, ਉਹਨਾਂ ਦੀ ਸੇਵਾ ਕਰਨ ਦੇ ਲਈ ਆਇਆ ਜਾਂ ਉਹਨਾਂ ਨੂੰ ਪੱਠੇ ਪਾਉਣ ਦੇ, ਚਾਰਾ ਪਾਉਣ ਦੇ ਲਈ ਆਇਆ। ਸੋ ਸੇਵਾ ਜ਼ਰੂਰ ਕਰੋ, ਪਰ ਸੜਕ ਤੋਂ ਕੁਝ ਕੁ ਮੀਟਰ ਦੀ ਦੂਰੀ ਤੋਂ ਹਟ ਕੇ, ਤਾਂ ਜੋ ਕੋਈ ਹਾਦਸਾ ਜਿਹੜਾ ਉਹ ਨਾ ਵਾਪਰ ਸਕੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.